ਵਿਚਾਰਾਂ ਦੀ ਆਰੰਭਤਾ ਫਤਿਹ ਦੀ ਸਾਂਝ ਨਾਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਅਸੀਂ ਜੋ ਕਰ ਰਹੇ ਹਾਂ, ਇਹਦੇ ਵਿੱਚ ਇੱਕੀ ਨੰਬਰ ਸ਼ਲੋਕ ਤੱਕ ਅਸੀਂ ਵਿਚਾਰ ਕਰ ਚੁੱਕੇ ਹਾਂ। ਅੱਜ ਬਾਈ ਨੰਬਰ ਸ਼ਲੋਕ ਦੀ ਵਿਚਾਰ ਸਾਂਝੀ ਕਰਾਂਗੇ। ਸ਼ਲੋਕ ਇੱਕ ਵਾਰੀ ਪੜ੍ਹ ਲੈਂਦੇ ਹਾਂ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਬੀਰ ਸਾਹਿਬ ਦੇ ਸ਼ਲੋਕਾਂ ਨੂੰ ਅਸੀਂ ਜਦੋਂ ਇਸ ਤਰ੍ਹਾਂ ਇਸ ਤਰ੍ਹਾਂ ਪੜ੍ਹਦੇ ਹਾਂ ਨਾ ਇੱਕ ਇੱਕ ਕਰਕੇ, ਅਤੇ ਥੋੜ੍ਹਾ ਜਿਹਾ ਜਦੋਂ ਅਸੀਂ ਇਹਨੂੰ ਲੜੀਵਾਰ ਵੀ ਦੇਖਦੇ ਹਾਂ ਨਾ, ਤਾਂ ਕਈ ਜਗ੍ਹਾ 'ਤੇ ਸਾਨੂੰ, ਅਸੀਂ ਪਹਿਲੇ ਵੀ ਗੱਲ ਕੀਤੀ ਹੈ ਕਿ ਕੁਛ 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 ਸ਼ਲੋਕਾਂ ਦਾ ਪੂਰਾ ਸੈੱਟ ਹੈਗਾ, ਇੱਕੋ ਵਿਸ਼ੇ ਦੇ ਉੱਤੇ ਕਈ ਸ਼ਲੋਕ ਜਿਹੜਾ ਉਹਨਾਂ ਨੇ ਉਚਾਰੇ ਨੇ ਉਸ ਵਿਸ਼ੇ ਨੂੰ ਹੋਰ ਡਿਟੇਲ ਦੇ ਵਿੱਚ ਖੋਲ੍ਹਣ ਵਾਸਤੇ। ਪਰ ਜਦੋਂ ਲੜੀਵਾਰ ਅਸੀਂ ਦੇਖਦੇ ਹਾਂ ਕਿ ਜਿਹੜਾ ਵੀ ਸ਼ਲੋਕ ਹੁੰਦਾ ਉਹ ਵੀ ਸਾਨੂੰ ਪਿਛਲੇ ਸ਼ਲੋਕਾਂ ਦੀ ਲੜੀ ਹੀ ਲੱਗਦੀ ਹੈ। ਪਿਛਲੇ ਕੁਛ ਸ਼ਲੋਕਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਮਾਇਆ ਦੀ ਗੱਲ ਕੀਤੀ ਹੈ। ਪਿਛਲੇ ਤਿੰਨ ਚਾਰ ਸ਼ਲੋਕਾਂ ਦੇ ਵਿੱਚ ਇੱਕ ਜਗ੍ਹਾ ਕਿਹਾ ਕਬੀਰ ਮਾਇਆ ਡੋਲਣੀ ਪਵਨ ਝਕੋਲਣ ਹਾਰ। ਫਿਰ ਅੱਗੇ ਇੱਕ ਜਗ੍ਹਾ ਕਿਹਾ ਮਾ ਇਹ ਕਬੀਰ ਮਾਇਆ ਚੋਰਟੀ। ਸੋ ਇਹ ਮਾਇਆ ਦੀ ਗੱਲ ਕੀਤੀ। ਔਰ ਪਿਛਲੀ ਵਾਰੀ ਵੀ ਜਿਹੜਾ ਸ਼ਲੋਕ ਹੋਇਆ ਸੀ, ਜਿਹੜਾ ਇੱਕੀ ਨੰਬਰ ਦਾ ਸ਼ਲੋਕ ਹੈ, ਉਹਦੇ ਵਿੱਚ ਕਿਹਾ ਸੀ ਕਬੀਰ ਸੁਖ ਨਾ ਇਹ ਜੁਗ ਕਰੇ ਜੋ ਬਹੁਤੇ ਮੀਤ। ਹੁਣ ਉਹ ਜੋ ਬਹੁਤੇ ਮੀਤ ਦੀ ਗੱਲ ਸੀ ਨਾ, ਉਹ ਵੀ ਗੱਲ ਮਾਇਆ ਦੀ ਹੀ ਚੱਲ ਰਹੀ ਸੀ। ਕਿਉਂਕਿ ਮਾਇਆ ਅਸੀਂ ਪਹਿਲੇ ਵੀ ਡਿਸਕਸ ਕੀਤਾ ਸੀ ਕਿ ਮਾਇਆ ਜਿਹੜੀ ਹੈ ਉਹ ਉਹ ਪੈਸੇ ਧਨ ਦੌਲਤ ਦੀ ਗੱਲ ਨਹੀਂ ਹੈਗੀ। ਮਾਇਆ ਦੇ ਬੜੇ ਰੂਪ ਹੈਗੇ ਨੇ। ਮਾਇਆ ਦੇ ਵਿੱਚ ਕ੍ਰੋਧ ਵੀ ਆ ਜਾਂਦਾ, ਮਾਇਆ ਮੋਹ ਵੀ ਹੈਗਾ, ਮਾਇਆ ਅਹੰਕਾਰ ਵੀ ਹੈ, ਮਾਇਆ ਈਰਖਾ ਵੀ ਹੈ। ਇਹ ਸਾਰੇ ਰੂਪ ਨੇ, ਛਲ ਹੈ, ਕਪਟ ਹੈ, ਨਫ਼ਰਤ ਹੈ, ਲੋਭ ਹੈ, ਕ੍ਰੋਧ ਹੈ, ਇਹ ਸਾਰੇ ਮਾਇਆ ਦੇ ਹੀ ਰੂਪ ਨੇ। ਅਤੇ ਔਰ ਇਹ ਜਿੰਨੀਆਂ ਵੀ ਚੀਜ਼ਾਂ ਇਨਸਾਨ ਦਾ ਇਹਦੇ ਨਾਲ ਬੜਾ ਮੋਹ ਹੈ। ਇਹਨੂੰ ਕ੍ਰੋਧ ਨਹੀਂ ਛੱਡਣਾ ਚਾਹੁੰਦਾ, ਮੋਹ ਨਹੀਂ ਛੱਡਣਾ ਚਾਹੁੰਦਾ, ਛਲ ਕਪਟ ਹਰ ਵਕਤ ਇਹ ਦਿਮਾਗ 'ਚ ਚੱਲਦਾ ਕਿ ਮੈਂ ਕੀ ਕਰਾਂ। ਸੋ ਇਹ ਜਿਹੜੇ ਚੀਜ਼ਾਂ ਜਿਹਦਾ ਧਿਆਨ ਹਰ ਵਕਤ ਜਾਂ ਜਿਹਦੇ ਜਿਹਦਾ ਹਰ ਵਕਤ ਜਿਹਦਾ ਸਾਥ ਹੋਏ, ਉਹ ਕੀ ਕਹਿੰਦੇ ਨੇ, ਇਹ ਦੋ ਇਹ ਇਹ ਇਕੱਠੇ ਰਹਿੰਦੇ ਨੇ ਜੀ ਹਮੇਸ਼ਾ, ਪੱਕੇ ਦੋਸਤ ਨੇ। ਜਿੱਥੇ ਦੇਖੋਗੇ ਇਹਨਾਂ ਨੂੰ ਇਕੱਠੇ ਦੇਖੋਗੇ, ਇਹ ਮਿੱਤਰ ਨੇ। ਅਤੇ ਉਹ ਕਬੀਰ ਸਾਹਿਬ ਉਸ ਸੈਂਸ ਦੇ ਵਿੱਚ ਕਹਿ ਰਹੇ ਸੀ ਕਿ ਕਬੀਰ ਸੁਖ ਨਾ ਇਹ ਜੁਗ ਕਰੇ ਜੋ ਬਹੁਤੇ ਮੀਤ। ਇਹ ਸਾਰੇ ਮੀਤ ਤੂੰ ਬਣਾ ਕੇ ਰੱਖੇ ਹੋਏ ਨੇ, ਹਰ ਵੇਲੇ ਤੇਰੇ ਨਾਲ ਨੇ, ਹਰ ਵੇਲੇ ਤੂੰ ਨਫ਼ਰਤ, ਹਰ ਵੇਲੇ ਅਹੰਕਾਰ, ਹਰ ਵੇਲੇ ਜਿਹੜੇ ਛਲ ਕਪਟ ਦਿਮਾਗ 'ਤੇ ਚੱਲਦਾ। ਜੋ ਚਿੱਤ ਰਾਖੇ ਏਕ ਸਿਉ ਤੇ ਸੁਖ ਪਾਵੇ ਨੀਤ। ਉਹ ਉਹਦੀ ਗੱਲ ਕੀਤੀ ਸੀ ਕਿ ਵੀ ਇਹਨੂੰ ਇਹ ਇਹਦੇ ਵਿੱਚੋਂ ਨਿਕਲ ਕੇ ਜਿਹੜਾ ਇੱਕ ਦੀ ਜਿਹੜੀ ਆਰਾਧਨਾ ਕਰਦਾ, ਜਿਹੜੇ ਇੱਕ ਦੇ ਨਾਲ ਜੁੜਦਾ, ਸੁੱਖ ਇਹਦੇ ਵਿੱਚ ਹੈਗਾ, ਇਹਦੇ ਵਿੱਚ ਸੁੱਖ ਨਹੀਂ ਹੈਗਾ। ਸੋ ਉਸੀ ਲੜੀ ਦੇ ਵਿੱਚ ਜਦੋਂ ਅਗਲੀ ਗੱਲ ਅਸੀਂ ਦੇਖਦੇ ਹਾਂ ਨਾ, ਤੇ ਉਸ ਤੋਂ ਅਗਲਾ ਜਿਹੜਾ ਸਟੈਪ ਹੈ ਉਹ ਹੈਗਾ ਆਨੰਦ ਦਾ। ਕਿ ਇੱਕ ਤੋਂ ਬਾਅਦ ਜਿਹੜਾ ਉਸ ਉਸ ਸੁੱਖ ਤੋਂ ਬਾਅਦ ਜਿਹੜਾ ਇਨਸਾਨ ਦੀ ਜਿਹੜੀ ਖਾਸ ਜਿਹੜੀ ਇੱਛਾ ਹੈ ਨਾ, ਉਹ ਆਨੰਦ ਲੈਣ ਦੀ ਹੈ। ਹਰ ਇੱਕ ਬੰਦੇ ਦੇ ਅੰਦਰ ਇੱਕੋ ਹੀ ਮਤਲਬ ਸੋਚ ਹੈਗੀ ਕਿ ਮੈਂ ਜ਼ਿੰਦਗੀ ਦੇ ਵਿੱਚ ਮੈਨੂੰ ਚੈਨ ਚਾਹੀਦਾ, ਮੈਨੂੰ ਸਕੂਨ ਚਾਹੀਦਾ, ਮੈਨੂੰ ਬਸ ਖੇੜਾ ਚਾਹੀਦਾ। ਔਰ ਉਸੀ ਸਾਰੇ ਉਸ ਆਨੰਦ ਨੂੰ ਪ੍ਰਾਪਤੀ ਵਾਸਤੇ ਹੀ ਉਹ ਸਾਰੇ ਯਤਨ ਨੇ ਉਹਦੇ, ਜਿੰਨੀ ਕੋਸ਼ਿਸ਼ਾਂ ਨੇ। ਮਤ ਜਾਣੋ ਬੰਦੇ ਨੂੰ ਪੈਸਾ ਚਾਹੀਦਾ, ਮਤ ਜਾਣੀਏ ਸਮਝੇ ਨੂੰ ਬੰਦੇ ਨੂੰ ਕੋਈ ਗੱਡੀਆਂ, ਕਾਰਾਂ, ਕੋਈ ਪ੍ਰਾਪਰਟੀ, ਕੋਈ ਹੋਰ ਐਸਾ ਦਾ ਬੈਂਕ ਬੈਲੈਂਸ ਚਾਹੀਦੇ ਨੇ। ਉਹ ਚਾਹੁੰਦਾ ਬੰਦਾ ਸਾਰਾ ਕੁਛ ਲੈਂਦਾ, ਲੇਕਿਨ ਉਹਦੇ ਪਿੱਛੇ ਭਾਵਨਾ ਇਹੀ ਹੁੰਦੀ ਕਿ ਇਹ ਆ ਜਾਏਗਾ, ਇਸ ਤੋਂ ਬਾਅਦ ਮੈਨੂੰ ਆਨੰਦ ਮਿਲੇਗਾ। ਪਹੁੰਚਣਾ ਉੱਥੇ ਤੱਕ ਜਾਂਦਾ, ਉਸ ਆਨੰਦ ਤੱਕ, ਉਸ ਪਰਮ ਆਨੰਦ ਦੀ ਗੱਲ ਚੱਲ ਰਹੀ ਹੈ, ਉਸ ਪਰਮ ਆਨੰਦ ਤੱਕ ਪਹੁੰਚਣਾ ਚਾਹੁੰਦਾ। ਲੇਕਿਨ ਜ਼ਿੰਦਗੀ ਬੀਤ ਜਾਂਦੀ ਹੈ ਸਾਰਾ ਕੁਝ ਇਕੱਠਿਆਂ ਕਰਦਿਆਂ, ਲੇਕਿਨ ਉਸ ਉਹ ਜਿਹੜਾ ਆਨੰਦ ਹੈ, ਉਹ ਪਰਮ ਆਨੰਦ ਹੈ, ਉਸ ਤੱਕ ਨਹੀਂ ਪਹੁੰਚ ਪਾਉਂਦਾ। ਹਾਲਾਂਕਿ ਬੰਦੇ ਨੂੰ ਚੈੱਕ ਤਾਂ ਕਰਨਾ ਚਾਹੀਦਾ ਨਾ, ਮਤਲਬ ਕਿ ਬਈ ਥੋੜ੍ਹੀ ਜਿਹੀ ਚੀਜ਼ ਅਸੀਂ ਲੈ ਲਈ ਹੈ, ਪ੍ਰਾਪਤ ਕਰ ਲਈ ਹੈ। ਜਿਸ ਤਰ੍ਹਾਂ ਅਸੀਂ ਪਹਿਲੇ ਵੀ ਗੱਲ ਕੀਤੀ ਕਈ ਵਾਰੀ ਕਿ ਕਿਸੇ ਨੂੰ ਅਸੀਂ ਪੈਸਾ ਟਰਾਂਸਫਰ ਕਰਨਾ ਹੋਏ ਨਾ, ਵੱਡਾ ਟਰਾਂਸ ਪੈਸਾ ਟਰਾਂਸਫਰ ਕਰਨਾ ਹੋਏ, ਅਸੀਂ ਪਹਿਲੇ ਇੱਕ ਛੋਟੀ ਰਕਮ ਪਾ ਕੇ ਦੇਖਦੇ ਹਾਂ ਉਹਨੂੰ, ਰੁਪਇਆ ਦੋ ਰੁਪਏ ਪੇਟੀਐਮ ਜਾਂ ਕਿ ਹਾਂ ਵੀ ਇਹਦੇ ਕੋਲ ਠੀਕ ਪਹੁੰਚ ਗਿਆ ਮੇਰਾ, ਮਤਲਬ ਸਹੀ ਹੈ ਤਰੀਕਾ। ਉਹਨੂੰ ਚੈੱਕ ਕਰਦੇ ਹਾਂ ਥੋੜ੍ਹਾ ਜਿਹਾ ਪੈਸੇ ਪਾ ਕੇ, ਹਾਂ ਵੀ ਤੇਰੇ ਕੋਲ ਪਹੁੰਚ ਗਏ, ਠੀਕ ਪਹੁੰਚ ਗਏ। ਉਹ ਕਹੇਗਾ ਹਾਂਜੀ ਪਹੁੰਚ ਗਏ। ਫਿਰ ਅਸੀਂ ਉਸੀ ਪ੍ਰੋਸੈਸ ਦੇ ਵਿੱਚ ਵੱਡਾ ਅਮਾਊਂਟ ਟਰਾਂਸਫਰ ਕਰ ਦਿੰਦੇ ਹਾਂ, ਸਾਨੂੰ ਤਸੱਲੀ ਹੋ ਜਾਂਦੀ ਹੈ। ਅਤੇ ਜੇ ਛੋਟੇ ਕੋਈ ਚੀਜ਼ ਕੋਈ ਲੈ ਲਈਏ ਚੀਜ਼ ਹੈ ਨਾ, ਕੋਈ ਪ੍ਰੋਪਰਟੀ ਲੈ ਲਈ, ਕੋਈ ਗੱਡੀ ਲੈ ਲਈ, ਕੋਈ ਜੇ ਸਾਨੂੰ ਪਤਾ ਲੱਗਦਾ ਕਿ ਯਾਰ ਇਹ ਚੀਜ਼ ਮੈਂ ਲਈ ਸੀ, ਹੁਣ ਮੈਨੂੰ ਕੀ ਉਹ ਆਨੰਦ ਮਿਲ ਗਿਆ ਜਿਸ ਜਿਹਨੂੰ ਮੈਂ ਲੱਭਦਾ ਪਿਆ ਸੀ, ਉਹ ਮਿਲ ਗਿਆ, ਅਤੇ ਹੁਣ ਮੈਂ ਵੱਡੀ ਚੀਜ਼ 'ਤੇ ਜਾਵਾਂ। ਇਹ ਚੈੱਕ ਤਾਂ ਕਰਨਾ ਚਾਹੀਦਾ ਨਾ ਬੰਦੇ ਨੂੰ। ਅਸੀਂ ਚੈੱਕ ਹੀ ਨਹੀਂ ਕਰਦੇ, ਦੁਨਿਆਵੀ ਚੈੱਕ ਕਰ ਲੈਂਦੇ ਹਾਂ, ਪਰ ਸਾਰੀ ਜ਼ਿੰਦਗੀ ਬਸ ਉਸੀ ਦੇ ਦੌੜ ਦੇ ਵਿੱਚ ਉਸ ਪਰਮ ਆਨੰਦ ਦੀ ਪ੍ਰਾਪਤੀ ਜਾਂ ਉਸੀ ਉਹਦੇ ਤੱਕ ਪਹੁੰਚਣ ਦੀ ਜਿਹੜੀ ਲਾਲਸਾ ਹੁੰਦੀ ਉਹਦੇ ਪਿੱਛੇ ਲੱਗਾ ਰਹਿੰਦਾ ਔਰ ਸਮਾਨ ਦੂਜਾ ਇਕੱਠਾ ਕਰਦਾ ਰਹਿੰਦਾ। ਕਦੀ ਇਹ ਸੋਚਿਆ ਹੀ ਨਹੀਂ ਕਿ ਇਸ ਤੋਂ ਬਾਅਦ ਜਿਹੜਾ ਐਕਚੁਅਲ ਪਰਮ ਆਨੰਦ ਕਿੱਥੇ ਹੈਗਾ, ਉਹ ਮਿਲੇਗਾ ਕਿਸ ਤਰ੍ਹਾਂ। ਹਾਂ, ਸੁਵਿਧਾਵਾਂ ਨੇ, ਇਹਨੂੰ ਫੈਸਿਲਿਟੀ ਮਤਲਬ ਇੱਕ ਆਰਾਮ ਸੁੱਖ ਕਹਿ ਸਕਦੇ ਹੋ ਕਿ ਇੱਕ ਸੁਵਿਧਾਵਾਂ ਨੇ ਕਿ ਤੁਸੀਂ ਕਿਤੇ ਜਾਣਾ, ਤੁਸੀਂ ਧੁੱਪ ਗਰਮੀ ਬਰਸਾਤ ਤੋਂ ਬਚਾਉਂਦੀ ਹੈ ਤੁਹਾਨੂੰ ਗੱਡੀ, ਬਚਾਏਗੀ। ਮਕਾਨ ਤੁਹਾਨੂੰ ਅੱਛਾ ਹੋਏ ਰਹਿਣਾ, ਇਹ ਕੋਈ ਮਾੜੀ ਗੱਲ ਨਹੀਂ ਹੈਗੀ। ਲੇਕਿਨ ਐਕਚੁਅਲ ਜਿਹਦੀ ਅੰਦਰੋਂ ਤਾਂਘ ਹੈ ਨਾ, ਉਹ ਉਹ ਚੀਜ਼ ਕਿੱਥੇ ਹੈ? ਹੁਣ ਆਨੰਦ ਦੀ ਚਲੋ ਬੜੀ ਸਾਰੀ ਪਰਿਭਾਸ਼ਾ ਹੋ ਸਕਦੀਆਂ ਸਾਡੇ ਕੋਲ, ਲੇਕਿਨ ਇੱਕ ਜਿੰਦਾ ਜਾਗਦਾ ਤੁਸੀਂ ਅਗਰ ਉਹਨੂੰ ਉਦਾਹਰਣ ਲੈਣਾ ਹੋਵੇ ਨਾ, ਤੇ ਭਾਵੇਂ ਉਹ ਪੀਰੀਅਡ ਬੜਾ ਛੋਟਾ ਹੁੰਦਾ, ਥੋੜ੍ਹਾ ਹੁੰਦਾ, ਇੱਕ ਬੱਚਾ ਹੁੰਦਾ ਨਾ ਜਦੋਂ ਛੋਟਾ, ਉਹਨੂੰ ਉਸ ਦੀ ਅਵਸਥਾ ਦੇਖੋ ਤੁਸੀਂ, ਉਹਨੂੰ ਕਿਸੇ ਨਾਲ ਵੈਰ ਨਹੀਂ ਹੈ, ਉਹਨੂੰ ਕਿਸ ਕੋਈ ਬੰਦਾ ਆ ਗਿਆ ਉਹਨੂੰ ਇਹ ਇੱਛਾ ਨਹੀਂ ਹੈ ਕਿ ਹਾਂ ਵੀ ਇਹ ਮੈਨੂੰ ਮੇਰੇ ਵਾਸਤੇ ਕੀ ਲੈ ਕੇ ਆਇਆ, ਉਹਨੂੰ ਕੋਈ ਪਰਵਾਹ ਨਹੀਂ ਹੈ ਕਿ ਮੈਨੂੰ ਕਿੰਨੇ ਚੁੱਕ ਲਿਆ। ਉਹ ਬਗੈਰ ਗੱਲ ਤੋਂ, ਬਗੈਰ ਕਿਸੇ ਕਾਰਨ ਤੋਂ ਮੁਸਕਰਾ ਪੈਂਦਾ। ਇਹ ਆਨੰਦਿਤ ਅਵਸਥਾ। ਉਹਦੇ 'ਤੇ ਕੋਈ ਕੱਪੜਾ ਨਾ ਪਾਇਆ ਹੋਏ, ਹੈਂ, ਇੰਝ ਹੀ ਪਿਆ ਹੋਏ ਬੱਚਾ, ਤਾਂ ਵੀ ਹੱਥ ਪੈਰ ਮਾਰਦਾ ਖੁਸ਼ੀ ਨਾਲ। ਇਹ ਇਹੋ ਜਿਹੀ ਆਨੰਦਿਤ ਅਵਸਥਾ, ਇਹਨੂੰ ਆਨੰਦਿਤ ਅਵਸਥਾ ਕਹਿੰਦੇ ਨੇ। ਪਰ ਮਤਲਬ ਦੁਵਿਧਾ ਹੈਗੀ ਕਿ ਜਿਹੜੀ ਉਹ ਅਵਸਥਾ ਹੁੰਦੀ ਹੈ ਨਾ ਉਹ ਬੱਚੇ ਦੀ, ਬਿਨਾਂ ਕੁਛ ਕਿਸੇ ਇੱਛਾ ਦੇ ਕਿਸੇ ਕੋਲ ਚਲੇ ਜਾਣਾ, ਬਿਨਾਂ ਕਿਸੇ ਚਾਹਤ ਦੇ ਕਿਸੇ ਨੂੰ ਬੁਲਾ ਲੈਣਾ, ਬਿਨਾਂ ਗੱਲ 'ਤੇ ਹੱਸ ਪੈਣਾ, ਮੁਸਕਰਾ ਦੇਣਾ, ਹੈ ਨਾ। ਔਰ ਉਹ ਬੱਚਾ ਜਿਹੜਾ ਉਹਦੇ ਕੋਲ ਤਾਕਤ ਨਹੀਂ ਹੈਗੀ, ਬਹੁਤੀ ਤਾਕਤ ਨਹੀਂ ਹੁੰਦੀ ਬੱਚੇ ਕੋਲ, ਨਾ ਉਹਦੇ ਕੋਲ ਬਹੁਤੀਆਂ ਜ਼ਿਆਦਾ ਤੁਸੀਂ ਕਹੋ ਕਿ ਜੋ ਫੈਸਿਲਿਟੀਜ਼, ਜੋ ਸੁੱਖ ਸੁਵਿਧਾਵਾਂ ਹੁੰਦੀਆਂ ਉਨੀਆਂ ਨਹੀਂ ਹੁੰਦੀਆਂ। ਜਿਉਂ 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 ਵੱਡਾ ਹੁੰਦਾ ਇਹਦੀ ਤਾਕਤ ਵੀ ਵੱਧਦੀ ਹੈ, ਇਹਦੀਆਂ ਸੁੱਖ ਸੁਵਿਧਾਵਾਂ ਵੀ ਵੱਧਦੀਆਂ। ਪਰ ਤੁਸੀਂ ਦੇਖੋ ਜਿੰਨੀਆਂ ਉਹਦੇ ਕੋਲ ਸੁੱਖ ਸੁਵਿਧਾਵਾਂ ਜਾਂ ਚੀਜ਼ਾਂ ਜਿਹੜੀਆਂ ਦੁਨਿਆਵੀ ਪਦਾਰਥ ਵੱਧਦੇ ਜਾਂਦੇ ਨੇ, ਉਤਨਾ ਹੀ ਉਹਦਾ ਆਨੰਦ ਦੀ ਅਵਸਥਾ ਜਿਹੜੀ ਉਹ ਘਟਦੀ ਜਾਂਦੀ ਹੈ। ਜਿੰਨੀ ਜਿੰਨੀ ਉਮਰ ਵੱਡੀ ਹੁੰਦੀ ਜਾਂਦੀ ਹੈ, ਉਨੀ ਹੀ ਜ਼ਿਆਦਾ ਉਹਦੇ 'ਤੇ ਜਿਹੜੀ ਆਨੰਦਿਤ ਅਵਸਥਾ ਜਿਸ ਸੀ ਨਾ ਉਸ ਤੋਂ ਘਟਦਾ ਜਾਂਦਾ। ਹਾਲਾਂਕਿ ਦੁਨਿਆਵੀ ਪਦਾਰਥ ਵੱਧਦੇ ਜਾਂਦੇ ਨੇ, ਤਾਕਤ ਵੀ ਵੱਧਦੀ ਜਾਂਦੀ ਹੈ, ਸਭ ਕੁਛ ਵੱਧ ਰਿਹਾ, ਲੇਕਿਨ ਉਹ ਚੀਜ਼ਾਂ ਜਿਹੜੀਆਂ ਉਹ ਘੱਟ ਰਹੀਆਂ। ਕਿਉਂ? ਗੱਲ ਉਹੀ ਆ ਜਾਂਦੀ ਜਿਹੜੀ ਕਬੀਰ ਸਾਹਿਬ ਨੇ ਪਹਿਲੇ ਗੱਲ ਕੀਤੀ, ਜਿਉਂ-ਜਿਉਂ ਵੱਡਾ ਹੋ ਰਿਹਾ ਤਿਉਂ-ਤਿਉਂ ਉਹ ਮਾਇਆ ਦੀ ਗ੍ਰਿਪ ਦੇ ਵਿੱਚ ਜਾ ਰਿਹਾ, ਤਿਉਂ-ਤਿਉਂ ਉਹ ਮਾਇਆ ਜਿਹਨੂੰ ਪਹਿਲੇ ਕਬੀਰ ਸਾਹਿਬ ਪਿਛਲੇ ਸ਼ਲੋਕਾਂ 'ਚ ਸਮਝਾਉਂਦੇ ਆ ਰਹੇ ਨਾ ਕਿ ਮਾਇਆ ਦਾ ਪ੍ਰਭਾਵ ਉਹਦੇ 'ਤੇ ਜ਼ਿਆਦਾ ਪਿਆ, ਮਾਇਆ ਦੇ ਨੇ ਜਿਹੜਾ ਪਰਦਾ ਪਾ ਦਿੱਤਾ ਨਾ ਉਹਦੇ 'ਤੇ, ਉਹ ਮਾਇਆ ਦੀ ਪਰਦੇ ਦੇ ਕਾਰਨ ਜਿਹੜੀ ਹੈ ਨਾ ਉਹ ਉਹਨੂੰ ਕੁਛ ਜਿਹੜਾ ਨਜ਼ਰ ਨਹੀਂ ਆਉਂਦਾ। ਕਹਿੰਦੇ ਨੀਮ ਪਇਓ ਆਮ, ਆਮ ਪਇਓ ਨੀਮਾ, ਕੇਲਾ ਝਾੜ ਜਿਓ। ਪੱਕਾ ਕੇਲਾ ਜਿਹੜਾ ਨਿੰਮ ਜਿਹੜਾ ਹੈ ਨਾ ਉਹ ਅੰਬ ਲੱਗਦਾ, ਮਤਲਬ ਕੌੜੀ ਚੀਜ਼ ਜਿਹੜੀ ਇਹਨੂੰ ਮਿੱਠੀ ਲੱਗਦੀ ਹੈ ਅਤੇ ਮਿੱਠੀ ਚੀਜ਼ ਕੌੜੀ ਲੱਗਦੀ ਹੈ। ਨੀਮ ਪਿਓ ਆਮ, ਆਮ ਪਿਓ ਨੀਮਾ। ਕੋ ਨਿੰਮ ਵਰਗੀ ਕੌੜੀ ਚੀਜ਼ ਜਿਹੜੀ ਹੈ ਨਾ, ਦਵੈਖ ਹੈ, ਈਰਖਾ ਹੈ, ਨਫ਼ਰਤ ਹੈ, ਕ੍ਰੋਧ ਹੈ, ਇਹਨੂੰ ਇਹਦੇ ਨਾਲ ਤਾਂ ਉਹੀ ਉਹਨੂੰ ਮਿੱਤ ਮਿੱਤਰ ਬਣਾ ਲਿਆ, ਉਹ ਮਿੱਠਾ ਲੱਗਦਾ ਨਾ, ਇਹਦੇ ਬਗੈਰ ਤਾਂ ਮੇਰਾ ਗੁਜ਼ਾਰਾ ਹੀ ਨਹੀਂ ਹੈਗਾ। ਤੇ ਘਰ 'ਚ ਮਤਲਬ ਰੋਹਬ ਨਾ ਪਾਵਾਂਗਾ ਤਾਂ ਮੇਰੀ ਮੰਨੇਗਾ ਕੌਣ?
ਜੇ ਅੱਖਾਂ ਕੱਢ ਕੇ ਨਾ ਦਿਖਾਈਏ ਤਾਂ ਦੁਨੀਆ ਜੀ, ਮਤਲਬ ਇਸ ਤਰ੍ਹਾਂ ਦੀ ਬੰਦੇ ਦੀ ਸੋਚ ਆਉਂਦੀ ਰਹਿੰਦੀ ਨਾ। ਫਿਰ ਉਸ ਤੋਂ ਬਾਅਦ ਹੋਰ ਮੈਂ, ਇਹ ਮੇਰੀ ਫਲਾਣੀ ਜਾਤ ਹੈ, ਮੈਂ ਫਲਾਣਾ ਵਾਂ, ਮੈਂ ਫਲਾਣਾ ਵਾਂ, ਮੈਂ ਇਹ ਮੈਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਇਹ ਮਾਇਆ ਦਾ ਜਿਹੜਾ ਪਰਦਾ ਨਾ, ਇਹ ਵੱਧਦਾ ਰਹਿੰਦਾ। ਜਿਉਂ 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 ਮਾਇਆ ਦੀ ਗ੍ਰਿਪ ਦੇ ਵਿੱਚ ਆਉਂਦਾ ਰਹਿੰਦਾ, ਤਿਉਂ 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 ਜਿਹੜਾ ਉਹ ਆਨੰਦਿਤ ਅਵਸਥਾ ਜਿਹੜੀ ਉਹ ਘਟਦੀ ਜਾਂਦੀ ਹੈ। ਔਰ ਜਿਤਨਾ ਜਿਤਨੀ ਉਹ ਵੱਧਦਾ ਜਾਂਦਾ, ਤੁਸੀਂ ਇਹ ਦੇਖੋ ਕਿ ਜਿਤਨਾ ਉਹਦੇ ਕੋਲ ਗਿਆਨ ਵੱਧਦਾ, ਗਿਆਨ ਦਾ ਮਤਲਬ ਜਿਹੜਾ ਅਕੈਡਮਿਕ ਗਿਆਨ ਹੈ, ਪੜ੍ਹਾਈ ਲਿਖਾਈ ਦਾ, ਡਿਗਰੀਆਂ ਦਾ। ਆਮ ਤੌਰ 'ਤੇ ਬੰਦਾ ਹੁਣ ਗਿਆਨ ਐਕਚੁਅਲ 'ਤੇ ਕਿਸੇ ਹੋਰ ਨੂੰ, ਜੋ ਗੁਰਬਾਣੀ ਦਾ ਅਸੀਂ ਗਿਆਨ ਸਮਝਾਂਗੇ ਉਹ ਸੱਚ ਦਾ ਗਿਆਨ ਹੈ, ਲੇਕਿਨ ਦੁਨਿਆਵੀ ਗਿਆਨ ਜਿੰਨਾ ਵੱਧਦਾ ਨਾ, ਉਤਨੀ ਇਨਸਾਨ ਦੇ ਅੰਦਰ ਮਾਇਆ ਦੀ ਗ੍ਰਿਪ ਵੱਧਦੀ ਜਾਂਦੀ ਹੈ। ਤੁਸੀਂ ਬਹੁਤ ਠੀਕ ਵੀ ਹੋਣਗੇ, ਜਿੰਨੇ ਲਾਲਚੀ ਡਾਕਟਰ ਹੁੰਦੇ ਨੇ, ਦੂਜੀ ਕਿੰਨੀ ਵੱਡੀ ਲੁੱਟ ਖਸੁੱਟ ਕਰ ਸਕਦੇ ਨੇ ਡਾਕਟਰ, ਆਮ ਬੰਦਾ ਨਹੀਂ ਕਰ ਸਕਦਾ ਉਹਨਾਂ। ਜ਼ਿੰਦਗੀ ਮਤਲਬ ਪੂਰੀ ਦੇ ਪੂਰੀ ਬੰਦੇ ਦੀ ਸਾਰੀ ਜ਼ਿੰਦਗੀ ਦੀ ਕਮਾਈ ਡਾਕਟਰ ਤੁਸੀਂ ਹਸਪਤਾਲਾਂ 'ਚ ਲੋਕੀ ਰੋੜ ਕੇ ਆਉਂਦੇ ਨੇ। ਕਿੰਨੇ ਕਿੰਨਾ ਉਹ ਪੜ੍ਹਾਈਆਂ ਤਾਂ ਬਹੁਤ ਨੇ ਉਹਨਾਂ ਕੋਲ, ਡਿਗਰੀਆਂ ਬੜੀਆਂ, ਜਿੰਨੀ ਵੱਡੀ ਡਿਗਰੀ ਹੋਏਗੀ ਉਨੀ ਉਹਦੇ ਸਮਰੱਥਾ ਬੰਦੇ ਨੂੰ ਜ਼ਿਆਦਾ ਖੋਹਣ ਦੀ। ਜਿੰਨਾ ਵੱਡਾ ਹਸਪੀਟਲ ਉਹਨੇ ਖੋਲ੍ਹਿਆ, ਜਿੰਨਾ ਵੱਡਾ ਉਹਨੇ ਨਰਸਿੰਗ ਹੋਮ ਖੋਲ੍ਹਿਆ, ਜਿੰਨੀ ਵੱਡੀ ਡਿਗਰੀ ਲੈ ਕੇ ਬੈਠਾ, ਜਿੰਨਾ ਵੱਡਾ ਕਲੀਨਿਕ ਬੈਠਾ, ਉਨੀ ਜ਼ਿਆਦਾ ਸਮਰੱਥਾ ਉਹ ਰੱਖਦਾ ਕਿ ਦੂਜੇ ਨੂੰ ਦੂਜੇ ਕੋਲ ਉਹਦੇ ਜੇਬ 'ਚੋਂ ਧਨ ਖੋਹਣ ਦੀ। ਟੀਚਰ ਦੇਖ ਲਓ ਕਿੰਨਾ ਵੱਡਾ ਰੁਤਬਾ, ਕਿੰਨਾ ਵੱਡਾ ਸਨਮਾਨ ਹੈ। ਔਰ ਜੋ ਹਾਲਾਤ ਨੇ ਪੜ੍ਹਾਈਆਂ ਦੇ, ਦੇਖੋ ਜਿੰਨਾ ਵੱਡਾ ਸਕੂਲ ਖੋਲ੍ਹ ਕੇ ਬੈਠੇ ਨੇ, ਜਿੰਨਾ ਵੱਡਾ ਇੰਸਟੀਚਿਊਟ ਖੋਲ੍ਹ ਕੇ ਬੈਠੇ ਨੇ, ਉਨੀ ਲੁੱਟ ਖਸੁੱਟ ਉਹਨਾਂ ਦੀ ਜ਼ਿਆਦਾ ਹੋ ਰਹੀ ਹੈ। ਆਮ ਬੰਦਾ ਇੱਕ ਇੱਕ ਛੋਟਾ ਮੋਟਾ ਬੰਦਾ ਕੀ ਕਿਸੇ ਕੋਲੋਂ ਕਿਸੇ ਕੋਲੋਂ ਲੈ ਲੇਗਾ ਜੋ ਰਿਸ਼ਵਤ ਜਾਂ ਜੋ ਪੈਸਾ ਜੱਜ ਇੱਕ ਲੈ ਸਕਦਾ, ਕਮਾ ਸਕਦਾ। ਡਿਗਰੀ ਬੜੀ ਵੱਡੀ ਹੈ, ਰੁਤਬਾ ਬੜਾ ਵੱਡਾ ਹੈ, ਸੀਟ ਬੜੀ ਵੱਡੀ ਹੈ, ਪਰ ਮਤਲਬ ਕਹਿੰਦਾ ਕਿ ਇਹ ਇਹ ਜਿੰਨੀ ਉਹਦੇ ਕੋਲੋਂ ਤਾਕਤ ਵੱਧਦੀ ਜਾਂਦੀ ਹੈ, ਉਤਨਾ ਉਹ ਮਾਇਆ ਦੀ ਗ੍ਰਿਫਤ 'ਚ ਵੱਧਦਾ ਜਾਂਦਾ। ਉਹ ਜਿੰਨੀ ਮਾਇਆ ਦੀ ਗ੍ਰਿਫਤ ਵੱਧਦਾ ਜਾਂਦਾ, ਉਨਾ ਜਿਹੜਾ ਉਸ ਪਰਮ ਆਨੰਦ ਦੀ ਅਵਸਥਾ ਨਾ, ਜਿਹਨੂੰ ਜਿੱਥੇ ਕਬੀਰ ਸਾਹਿਬ, ਜਿੱਥੇ ਗੁਰੂ ਸਾਹਿਬ, ਜਿੱਥੇ ਸੱਚ ਦਾ ਗਿਆਨ ਸਾਨੂੰ ਲੈ ਕੇ ਜਾਣਾ ਜਾਂਦਾ, ਉਸ ਤੋਂ ਉਹ ਦੂਰ ਹਟਦਾ। ਹਾਂ, ਦੁਨਿਆਵੀ ਸੁਵਿਧਾਵਾਂ ਬਥੇਰੀਆਂ ਹੋ ਜਾਂਦੀਆਂ, ਧਨ ਦੌਲਤ ਬਥੇਰੀ ਹੋਏਗੀ, ਪੈਸਾ ਬੜਾ ਹੋਏਗਾ, ਗੱਡੀਆਂ ਬੜੀਆਂ ਹੋਣਗੀਆਂ, ਪ੍ਰਾਪਰਟੀਆਂ ਬਹੁਤ ਬੜੀਆਂ ਹੋਣਗੀਆਂ, ਪਰ ਗੁਰੂ ਸਾਹਿਬ ਕਹਿੰਦੇ ਜਿਤ ਮਿਲੀਏ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਐਕਚੁਅਲ ਆਨੰਦ ਉਹ ਹੈ ਜਦੋਂ ਤੁਹਾਨੂੰ ਸੱਚ ਮਿਲੇਗਾ।
ਇਹਨੂੰ ਇਸ ਇਸੇ ਨੂੰ ਅਸੀਂ ਪੜ੍ਹਦੇ ਹਾਂ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਇਹ ਤੇਰੇ ਤੇ ਜਦੋਂ ਕਿਰਪਾ ਹੋਏਗੀ ਉਦੋਂ ਤੈਨੂੰ ਆਨੰਦ ਮਿਲੇਗਾ। ਪਰ ਕਿਰਪਾ ਕੀ ਹੈ? ਕਿਰਪਾ ਇਹ ਨਹੀਂ ਹੈ ਕਿ ਗੱਡੀ ਆ ਗਈ ਹੈ, ਅਸੀਂ ਕਹਿੰਦੇ ਬੜੀ ਕਿਰਪਾ ਮਾਲਕ ਦੀ, ਬੜੀ ਕਿਰਪਾ ਨਵੀਂ ਗੱਡੀ ਲੈ ਲਈ ਹੈ, ਮਾਲਕ ਦੀ ਬੜੀ ਕਿਰਪਾ ਨੂੰ ਨਵਾਂ ਪ੍ਰਾਪਰਟੀ ਖਰੀਦ ਲਈ ਹੈ, ਨਵਾਂ ਫੈਕਟਰੀ ਬਣ ਗਈ, ਬੜੀ ਕਿਰਪਾ ਕੀਤੀ ਹੈ। ਪਰ ਕਹਿੰਦੇ ਨਾ, ਕਰ ਕਿਰਪਾ ਕਿਲਵਿਖ ਕੱਟੇ। ਤੇਰੇ ਅੰਦਰੋਂ ਜਿਸ ਦਿਨ ਕਿਲਵਿਖ ਕੱਟੇਗੇ ਨਾ, ਤੇਰੇ ਅੰਦਰੋਂ ਉਹ ਮਾਇਆ ਦੀ ਜਿਹੜੀ ਉਹ ਤੇਰੇ ਅੰਦਰੋਂ ਜਿਹੜੇ ਉਹ ਕੱਲ ਕਲੇਸ਼, ਫਰਸਟ੍ਰੇਸ਼ਨ, ਟੈਨਸ਼ਨਾਂ ਉਹ ਨਿਕਲ ਗਈਆਂ ਨਾ ਜਿਸ ਦਿਨ, ਇਹ ਹੁੰਦੀ ਹੈ ਕਿਰਪਾ। ਕਰ ਕਿਰਪਾ ਕਿਲਵਿਖ ਕੱਟੇ, ਗਿਆਨ ਅੰਜਨ ਸਾਰਿਆ। ਗਿਆਨ ਮਤਲਬ ਸੱਚ ਦਾ ਗਿਆਨ ਜਿਸ ਦਿਨ ਤੈਨੂੰ ਮਿਲੇਗਾ, ਇਹਨੂੰ ਕਹਿੰਦੇ ਨੇ ਕਿਰਪਾ। ਸੋ ਅੰਦਰੋਂ ਜਿਨਕਾ ਮੋਹ ਟੁੱਟਾ, ਉਹ ਜਿਹੜਾ ਅੰਦਰੋਂ ਦਾ ਮੋਹ ਹੈ ਨਾ ਜਿਹੜਾ ਮਾਇਆ ਦਾ, ਉਹ ਜਿਸ ਦਿਨ ਟੁੱਟਿਆ ਨਾ, ਤੈਨ ਇਹਨੂੰ ਕਿਰਪਾ ਕਹਿੰਦੇ ਨੇ। ਸੋ ਕਹਿਣ ਦਾ ਮਤਲਬ ਕਬੀਰ ਸਾਹਿਬ ਦੀ ਜਿਹੜਾ ਜਿਸ ਪਕੜ ਜਿਹੜੀ ਰੱਖੀ ਹੋਈ ਹੈ ਨਾ ਇਨਸਾਨ ਨੇ, ਉਹ ਪਕੜ ਹੈ ਕਿ ਮੈਂ ਮੇਰਾ ਰੁਤਬਾ ਨਾ ਛੁੱਟੇ, ਮੇਰੇ ਹੱਥੋਂ ਧਨ ਦੌਲਤ ਨਾ ਜਾਏ, ਮੇਰੇ ਹੱਥੋਂ ਕੋਈ ਕਿਸੇ ਜਗ੍ਹਾ ਦਾ ਸੀਟ ਦਾ ਉਹ ਬਣ ਗਿਆ, ਮਾਲਕ ਬਣ ਗਿਆ ਸੀਟ ਦਾ, ਕਿ ਕੋਈ ਪ੍ਰਧਾਨ ਬਣ ਗਿਆ ਕਿਸੇ ਦਾ, ਕੋਈ ਪ੍ਰੈਜ਼ੀਡੈਂਟ ਬਣ ਗਿਆ, ਕੋਈ ਪ੍ਰਾਈਮ ਮਿਨਿਸਟਰ ਬਣ ਗਿਆ, ਕਹਿੰਦਾ ਮੈਂ ਸੀਟ ਛੱਡਣੀ ਨਹੀਂ ਹੁਣ। ਜੇ ਮੈਂ ਇੱਥੋਂ ਚਲਾ ਗਿਆ, ਜੇ ਮੈਂ ਇੱਥੋਂ ਛੱਡਤੀ, ਮੇਰਾ ਤਾਂ ਵਜੂਦ ਹੀ ਖਤਮ ਹੋ ਜਾਏਗਾ। ਇਹ ਕੁਛ ਸਾਲ ਪਹਿਲੇ ਆਰਮੀ ਦਾ ਚੀਫ, ਉਹਨੇ ਆਪਣੀ, ਇਹ ਤੁਸੀਂ ਅਸੀਂ ਵੀ ਖਬਰ ਪੜ੍ਹੀ, ਉਹਨੇ ਇਹ ਕਿਹਾ ਜੀ ਮੇਰੀ ਜਿਹੜੀ ਏਜ ਹੈ ਉਹ ਜਿਹੜੀ ਸਰਟੀਫਿਕੇਟ ਦੇ ਏਜ ਸੀ, ਮੇਰੀ ਏਜ ਗਲਤ ਲਿਖੀ ਹੋਈ ਸੀ। ਰਿਟਾਇਰਮੈਂਟ ਤੋਂ ਕੁਛ ਦਿਨ ਪਹਿਲੇ ਉਹਨੇ ਅਨਾਉਂਸ ਕੀਤਾ ਕਿ ਮੈਨੂੰ ਮੈਨੂੰ ਮੇਰੀ ਇਹ ਏਜ ਨਹੀਂ ਹੈਗੀ, ਮੈਂ ਅਜੇ ਦੋ ਤਿੰਨ ਸਾਲ ਹੋਰ ਸਰਵਿਸ 'ਚ ਰਹਿ ਸਕਦਾ, ਜੋ ਸਿਰਫ ਇਸ ਕਰਕੇ ਕਿ ਮੈਂ ਹਟ ਗਿਆ ਅਤੇ ਅੱਜ ਤਾਂ ਮੈਂ ਚੀਫ ਹੈਗਾ, ਅਤੇ ਜਿਸ ਦਿਨ ਉਹ ਰਿਟਾਇਰਮੈਂਟ ਦਾ ਦਿਨ ਆਇਆ ਉਸ ਤੋਂ ਬਾਅਦ ਤਾਂ ਮੈਂ ਕੁਛ ਵੀ ਨਹੀਂ ਹੈਗਾ, ਮੇਰੇ ਕੋਲ ਪਦਵੀ ਨਹੀਂ ਹੈਗੀ। ਔਰ ਕੁਛ ਸਾਲ ਪਹਿਲੇ ਦੀ ਗੱਲ, ਇੱਥੇ ਦੇ ਬੜੇ ਵੱਡੇ ਅੰਬੈਸਡਰ ਬਾਹਰ ਦੀ ਕੰਟਰੀ ਦੇ ਵਿੱਚ, ਉਹਨੇ ਆਪਣੀ ਰਿਟਾਇਰਮੈਂਟ ਉੱਥੇ ਹੋਣੀ ਸੀ, ਰਿਟਾਇਰਮੈਂਟ ਤੋਂ ਦੋ ਦਿਨ ਪਹਿਲੇ ਉਹਨੇ ਉੱਤੋਂ ਬਿਲਡਿੰਗ ਤੋਂ ਛਾਲ ਮਾਰਤੀ, ਸਿਰਫ ਇਸ ਫਰਸਟ੍ਰੇਸ਼ਨ ਦੇ ਵਿੱਚ ਕਿ ਜਿਸ ਦਿਨ ਮੈਂ ਸੀਟ ਤੋਂ ਗਿਆ ਅਤੇ ਉਸ ਦਿਨ ਉਸ ਤੋਂ ਬਾਅਦ ਤੋਂ ਬਾਅਦ ਮੇਰੀ ਸਾਰਾ ਕੁਛ ਖੋਇਆ ਜਾਣਾ, ਮੇਰਾ ਰੁਤਬਾ ਹੀ ਨਹੀਂ ਰਹਿਣਾ। ਇਸ ਇੰਨੀ ਇੰਨਾ ਉਹ ਅੰਦਰੋਂ ਦਿਮਾਗ ਦਾ ਉਹਦਾ ਟੈਨ ਟੈਨਸ਼ਨ ਬਣ ਗਈ ਕਿ ਮੇਰੀ ਇਹ ਸਾਰੀ ਹੋਂਦ ਖਤਮ ਹੋ ਜਾਏਗੀ, ਜਿੰਨੀਆਂ ਸਲਾਮਾਂ ਮੈਨੂੰ ਹੁੰਦੀਆਂ ਕੌਣ ਦੇਗਾ ਮੈਨੂੰ? ਜਿੱਥੇ ਜਾਂਦੇ ਹਾਂ ਉੱਥੇ ਜੀ ਜੀ ਲੋਕੀ ਅੱਗੇ ਪਿੱਛੇ ਘੁੰਮਦੇ ਨੇ, ਇਹ ਮਤਲਬ ਮੇਰੇ ਮੇਰੇ ਕੋਲ ਹੋਏਗਾ ਹੀ ਨਹੀਂ ਹੈ। ਸੁਸਾਈਡ ਕਰ ਗਿਆ ਉਹ। ਸੋ ਕਹਿੰਦੇ ਨੇ ਕਿ ਇਹ ਜਿਹੜਾ ਡਰ ਹੈ ਨਾ ਅੰਦਰੋਂ, ਕਿ ਹਰ ਮੈਂ ਮੈਂ ਮੇਰੇ ਅੱਗੇ ਸਾਰੇ ਸਲਾਮਾਂ ਕਰਨ, ਮੈਨੂੰ ਮੇਰੇ ਅੱਗੇ ਝੁਕਣ। ਅਤੇ ਜੇ ਮੈਂ ਆਪਣੇ ਆਪ ਦਾ ਉਹ ਉਹ ਰੁਤਬਾ ਉਹ ਖਤਮ ਕਰ ਲਿਆ, ਜੇ ਮੈਂ ਆਪ ਪਿਆਰ, ਹੁਣ ਜਿਹੜੇ ਆਉਂਦੇ ਨੇ ਨੇਤਾ ਲੋਕ, ਉਹ ਕਹਿੰਦੇ ਨੇ ਅਸੀਂ ਆਮ ਜਨਤਾ ਨਾਲ ਪਿਆਰ ਨਾਲ ਗੱਲ ਕਰ ਲਈ ਅਸੀਂ ਵੈਸੇ, ਤਾਂ ਸਾਨੂੰ ਕੌਣ ਨੇਤਾ ਮੰਨੇਗਾ ਫਿਰ? ਜਦ ਤੱਕ ਪੰਜਾਬ ਪਿੱਛੇ ਗੱਡੀਆਂ ਨਾ ਚੱਲਦੀਆਂ ਹੋਣ ਤਾਂ ਸਾਨੂੰ ਕੌਣ ਮੰਨੇਗਾ ਕਿ ਹਾਂ ਜੀ ਆਏ ਨੇ ਕੋਈ, ਉਹ ਨਾਲ ਲੈ ਕੇ ਚੱਲਦੇ ਨੇ ਅਸੀਂ ਕਰਕੇ। ਉਹ ਸਿਰਫ ਇਹ ਵੱਡੇ ਅਸੀਂ ਗੱਲ ਕਰੀਏ ਨੇਤਾਵਾਂ ਦੀ ਜਾਂ ਵੱਡੇ ਰੁਤਬੇ ਦੀ ਜਾਂ ਵੱਡੇ ਅਹੁਦਿਆਂ ਵਾਲਿਆਂ ਦੀ, ਉਹ ਗੱਲ ਨਹੀਂ ਹੈਗੀ। ਆਮ ਬੰਦਾ ਵੀ ਘਰਾਂ ਦੇ ਵਿੱਚ ਉਹ ਕਹਿੰਦੇ ਨੇ ਜੇ ਮੇਰੇ ਕੋਲ ਕੁਛ ਹੈਗਾ, ਜੇ ਮੇਰੇ ਘਰ ਮੇਰੇ ਕੋਲ ਕੋਈ ਦੌਲਤ ਕਮਾਈ ਹੈ ਤਾਂ ਉਹ ਮੇਰੇ ਅੱਗੇ ਝੁਕੋ, ਜੇ ਮੇਰੇ ਕੋਲ ਕੋਈ ਪ੍ਰੋਪਰਟੀ ਹੈ ਤਾਂ ਮੈਂ ਮੈਨੂੰ ਸਲਾਮਾਂ ਕਰੋ ਤਾਂ ਕਿ ਤੁਹਾਨੂੰ ਇਹ ਆਸ ਰਹੇ। ਜੇ ਕੁਛ ਵੀ ਨਹੀਂ ਹੈ ਨਾ ਤਾਂ ਬੰਦਾ ਇਹੀ ਕਹਿੰਦਾ ਕਿ ਮੈਂ ਵੱਡਾ ਵਾਂ, ਮੇਰੀ ਉਮਰ ਜ਼ਿਆਦਾ, ਮੈਂ ਵਾਲ ਐਵੇਂ ਥੋੜ੍ਹਾ ਚਿੱਟੇ ਕੀਤੇ ਨੇ, ਮੈਂ ਇਹ ਨਹੀਂ, ਮੇਰੀ ਮੇਰੇ ਅੱਗੇ ਝੁਕੋ। ਹੁਣ ਉਸ ਚੀਜ਼ ਤੋਂ ਜੇ ਬੰਦਾ ਹਮੇ ਹਰ ਵਕਤ ਉਸ ਚੀਜ਼ ਦਾ ਖੌਫ ਹੈ ਕਿ ਮੇਰੇ ਕੋਲੋਂ ਰੁਤਬਾ ਨਾ ਚਲਾ ਜਾਏ, ਮੇਰੀ ਇਹ ਪ੍ਰਧਾਨਗੀ ਨਾ ਚਲਾ ਜਾਏ, ਮੇਰੇ ਮੇਰੇ ਕੋਲ ਸੀਟ ਨਾ ਚਲੀ ਜਾਏ, ਮੇਰਾ ਇਹ ਨਾ ਚਲਾ ਜਾਏ, ਮੇਰੇ ਦੌਲਤ ਨਾ ਚਲੀ ਜਾਏ। ਉਹ ਜਿਹੜੀ ਹਰ ਵਕਤ ਉਹਦੀ ਪਕੜ ਤੋਂ ਛੁੱਟਣਾ ਜਿਹੜੀ ਉਹ ਹੈ ਨਾ, ਡਰ ਹੈ ਨਾ। ਕਹਿੰਦੇ ਨੇ ਕਬੀਰ ਸਾਹਿਬ ਕਹਿੰਦੇ ਨੇ ਜਿਸ ਮਰਨੇ ਤੇ ਜਗ ਡਰੈ, ਇਹ ਮੌਤ ਹੈ। ਵਰਨਾ ਸਰੀਰਕ ਮੌਤ ਦੀ ਗੱਲ ਨਹੀਂ, ਸਰੀਰਕ ਮੌਤ ਤੇ ਇੱਕ ਮੱਖੀ ਵੀ ਨਹੀਂ ਮਰਨਾ ਚਾਹੁੰਦੀ। ਮੱਖੀ ਨੂੰ, ਮੱਛਰ ਨੂੰ ਮਾਰਨ ਲੱਗੇ ਉਹ ਵੀ ਉੱਠ ਕੇ ਆਪਣੀ ਜਾਨ ਬਚਾਉਂਦੀ ਹੈ। ਉਹ ਕਹਿੰਦੇ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮੈਨੂੰ ਉਹਦੇ 'ਚ ਆਨੰਦ ਹੈ। ਇਹ ਚੀਜ਼ਾਂ ਖਤਮ ਹੋ ਗਈਆਂ, ਮਾਇਆ ਦੀ ਪਕੜ ਤੋਂ ਛੁੱਟ ਗਿਆ। ਸੋ ਉਹ ਪ੍ਰੈਕਟੀਕੈਲਿਟੀ ਦੀ ਗੱਲ ਕਰ ਰਹੇ ਨੇ ਕਬੀਰ ਸਾਹਿਬ ਕਿ ਜਿਸ ਮਾਇਆ ਦੀ ਗੱਲ ਪਿਛਲੇ ਸ਼ਲੋਕਾਂ ਦੇ ਵਿੱਚ ਕੀਤੀ ਹੈ ਤੇ ਉਸ ਸ਼ਲੋਕ ਦੇ ਵਿੱਚ ਪ੍ਰੈਕਟੀਕਲੀ ਜਦੋਂ ਉਸ ਮਾਇਆ ਤੋਂ ਛੁੱਟਿਆ ਨਾ ਇਨਸਾਨ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਉਹ ਪਰਮ ਆਨੰਦ ਜਿਹੜਾ ਨਾ ਉਹ ਉਦੋਂ ਹੀ ਹੈ ਜਦੋਂ ਇਸ ਚੀਜ਼ ਚੋਂ ਮਰਿਆ, ਮਾਇਆ ਦੀ ਪਕੜ ਚੋਂ। ਫਿਰ ਕਹਿੰਦੇ ਨੇ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਵੀ ਮਰਨ ਨਾ ਹੋਈ। ਇੱਕ ਵਾਰੀ ਇਹ ਮਰਨਾ ਆ ਜਾਏ ਇਸ ਇਸ ਪੱਖੋਂ, ਮਾਇਆ ਦੀ ਪਕੜ ਤੋਂ, ਫਿਰ ਐਕਚੁਅਲ ਜਿਹੜੀ ਹੈ ਜੀਵਨ ਹੁੰਦਾ, ਉਹ ਜੀਵਨ ਜਿਹੜਾ ਨਾ ਉਹ ਆਨੰਦਿਤ ਜੀਵਨ ਹੈ। ਔਰ ਉਸੇ 'ਤੇ ਇਹ ਜਿਹੜੀ ਜਿਤਨੀ ਗੁਰੂ ਸਾਹਿਬ ਦੀ ਜਿਹੜੀ ਮਿਹਨਤ ਹੈ, ਬਾਣੀ ਹੈ, ਸਾਨੂੰ ਉਸੇ ਆਨੰਦ, ਉਸੇ ਪਰਮ ਆਨੰਦ ਦੀ ਅਵਸਥਾ ਦੇ ਵਿੱਚ ਲਿਜਾਣ ਦੀ ਹੀ ਕੋਸ਼ਿਸ਼ ਹੈ।
ਤੇ ਜੇ ਸਿਰਫ ਅਸੀਂ ਮੱਥੇ ਟੇਕ ਟੇਕ ਕੇ ਚਲੇ ਜਾਈਏ ਤੇ ਫਿਰ ਤੇ ਸਿਰਫ ਉੱਥੇ ਤੱਕ ਹੀ ਰਹਿ ਜਾਂਗੇ। ਤੇ ਕੋਸ਼ਿਸ਼ ਕਰੀਏ ਕਿ ਕਬੀਰ ਸਾਹਿਬ ਦੇ ਸ਼ਲੋਕ ਔਰ ਬਾਕੀ ਬਾਣੀ ਨੂੰ ਵੀ ਅਸੀਂ ਜਿੰਨੀ ਗਹਿਰਾਈ ਨਾਲ ਵਿਚਾਰਾਂਗੇ, ਉਨੇ ਅਸੀਂ ਇਸ ਮਾਇਆ ਦੀ ਪਕੜ 'ਚੋਂ ਛੁੱਟਦੇ ਜਾਵਾਂਗੇ। ਮਾਇਆ ਦੀ ਪਕੜ ਤੋਂ ਛੁੱਟਣਾ ਦਾ ਮਤਲਬ ਇਹ ਨਹੀਂ ਕਿ ਸਾਡੇ ਕੋਲ ਅਸੀਂ ਧਨ ਦੌਲਤ ਛੱਡ ਦਈਏ ਅਤੇ ਅਸੀਂ ਪਕੜ ਹੋ ਕੇ ਬਹਿ ਜਾਈਏ। ਜਿਹੜੀ ਉਹ ਪਕੜ ਹੈ ਨਾ, ਮੋਹ ਹੈ, ਉਸ ਤੋਂ ਉਸ ਤੋਂ ਛੁੱਟਣਾ, ਉਸ ਤੋਂ ਜਿਹੜਾ ਆਪਣੇ ਆਪ ਨੂੰ ਮਾਰਨਾ, ਉਸ ਤੋਂ ਜਿਸ ਦਿਨ ਖਤਮ ਹੁੰਦਾ ਨਾ ਇਨਸਾਨ ਮਾਰਦਾ ਆਪਣੇ ਆਪ ਨੂੰ, ਉਸ ਦਿਨ ਤੋਂ ਜਿਹੜੀ ਹੈ, ਉਸ ਟਾਈਮ ਤੋਂ, ਉਸ ਵਕਤ ਤੋਂ ਜਿਹੜੀ ਹੈ ਪਰਮ ਅਨੰਦ ਮਰਨੇ ਹੀ ਤੇ ਪਾਈ ਹੈ, ਉਹ ਪੂਰਨ ਪਰਮਾਨੰਦ, ਉਹ ਪਰਮ ਆਨੰਦ ਦੀ ਅਵਸਥਾ ਪ੍ਰਾਪਤ ਹੁੰਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।